ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਭੀਖੀ ਬਲਾਕ ਦੀ ਮੀਟਿੰਗ ਮਾਨਸਾ ਜ਼ਿਲ੍ਹੇ ਦੇ ਪਿੰਡ ਧਲੇਵਾਂ ਵਿਖੇ ਕੀਤੀ। ਅੱਜ ਸ਼ਾਮ ਕਰੀਬ ਤਿੰਨ ਵਜੇ ਜਾਣਕਾਰੀ ਦਿੰਦਿਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਜ਼ਿਲ੍ਹਾ ਪ੍ਰਧਾਨ ਮਹਿੰਦਰ ਸਿੰਘ ਭੈਣੀ ਬਾਗਾ ਨੇ ਕਿਹਾ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਬਲਾਕ ਭੀਖੀ ਦੀ ਮੀਟਿੰਗ ਪਿੰਡ ਧਲੇਵਾਂ ਵਿਖੇ ਕੀਤੀ ਗਈ। ਉਹਨਾਂ ਕਿਹਾ ਕਿ ਪਿਛਲੇ ਲੰਬੇ ਸਮੇਂ ਤੋਂ ਇੱਕ ਮਾਮਲਾ ਲਟਕਦਾ ਆ ਰਿਹਾ ਹੈ, ਜੋ ਕਿ ਮੌੜ ਥਾਣੇ ਨਾਲ ਸੰਬੰਧਿਤ ਹੈ। ਉਹਨਾਂ ਕਿਹਾ ਕਿ ਪੰਜ ਜਾਣਿਆਂ ਨੇ ਇੱਕ ਕਿਸਾਨ ਨਾਲ ਪੰਦਰਾਂ ਲੱਖ ਪਚੱਤਰ ਹਜ਼ਾਰ ਰੁਪਏ ਦੀ ਠੱਗੀ ਮਾਰੀ ਸੀ। ਉਹਨਾਂ ਵਿੱਚੋਂ ਪੁਲਿਸ ਨੇ ਦੋ ਵਿਅਕਤੀਆਂ ਨੂੰ ਨਾਮਜ਼ਦ ਕੀਤਾ ਹੈ, ਜਦਕਿ ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਜਦਕਿ ਦੂਸਰਾ ਵਿਅਕਤੀ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਉਸ ਦੀ ਗ੍ਰਿਫਤਾਰੀ ਲਈ ਘੁੰਮਣ ਟੋਲ ਪਲਾਜ਼ੇ ਤੇ ਸਤਾਰਾਂ ਦਸੰਬਰ ਨੂੰ ਇਕੱਠੇ ਹੋ ਕੇ ਮੌੜ ਥਾਣੇ ਦਾ ਘਿਰਾਓ ਕੀਤਾ ਜਾਵੇਗਾ।
ਅੱਜ ਭਿੱਖੀ ਬਲਾਕ ਦੀ ਮੀਟਿੰਗ ਪਿੰਡ ਧਲੇਵਾਂ ਦੇ ਵਿੱਚ ਹੋਈ ਹੈ, ਕਿਉਂਕਿ ਲੰਬੇ ਸਮੇਂ ਤੋਂ ਇੱਕ ਜਿਹੜਾ ਮੁੱਦਾ ਲਮਕਦਾ ਆ ਰਿਹਾ ਮੌੜ ਥਾਣੇ ਨਾਲ ਸੰਬੰਧਿਤ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਉੱਥੋਂ ਦੇ ਪੰਜ ਦੋਸ਼ੀ ਸੀਗੇ, ਉਹਨਾਂ ਨੇ ਕਿਸਾਨਾਂ ਨਾਲ ਠੱਗੀ ਮਾਰੀ। ਪੰਜ ਦੋਸ਼ੀਆਂ ਨੇ ਪੰਦਰਾਂ ਲੱਖ ਪਚੱਤਰ ਹਜ਼ਾਰ ਰੁਪਇਆ ਕਿਸਾਨਾਂ ਦੀ ਫਸਲ ਦਾ ਲੈ ਕੇ ਭੱਜ ਗਏ ਸੀਗੇ ਆੜ੍ਹਤੀਏ। ਉਹਨਾਂ ਦੇ ਵਿੱਚੋਂ ਸਰਕਾਰ ਨੇ ਤਿੰਨ ਦੋਸ਼ੀ ਬਚਾ ਲਏ ਆ ਤੇ ਦੋ ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਜਿਨ੍ਹਾਂ ਦੇ ਪਰਚਾ ਦਰਜ ਹੋ ਗਿਆ। ਪਰਚੇ ਦਰਜ ਕਰਨ ਤੋਂ ਬਾਅਦ ਹਜੇ ਤੱਕ ਇੱਕ ਦੋਸ਼ੀ ਨੂੰ ਗ੍ਰਿਫਤਾਰ, ਮਸਾਂ ਸੜਕਾਂ ਜਾਮ ਕਰਕੇ, ਚੌਂਕ ਜਾਮ ਕਰਕੇ, ਥਾਣੇ ਘੇਰ ਕੇ ਇੱਕ ਦੋਸ਼ੀ ਨੂੰ ਫੜਿਆ ਸਰਕਾਰ ਨੇ, ਤੇ ਇੱਕ ਦੋਸ਼ੀ ਅਜੇ ਜਿਹੜਾ ਜੱਸਾ ਆੜ੍ਹਤੀ ਆ ਕਮਾਲੂ ਵਾਲਾ, ਉਹ ਬਾਹਰ ਫਿਰਦਾ। ਜਿਹੜਾ ਮੇਨ ਦੋਸ਼ੀ ਹੈ, ਉਹਨੂੰ ਫੜਾਉਣ ਦੇ ਵਾਸਤੇ ਅਸੀਂ ਸਤਾਰਾਂ ਤਰੀਕ ਨੂੰ, ਜਾਣੀ ਕਿ ਪਰਸੋਂ ਸਤਾਰਾਂ ਤਰੀਕ ਨੂੰ ਅਸੀਂ ਮੌੜ ਥਾਣੇ ਦੇ ਦੋਨੇ ਗੇਟ ਆ ਜਿਹੜੇ ਬੰਦ ਕਰਨ ਜਾ ਰਹੇ ਹਾਂ। ਇਸ ਕਰਕੇ ਇਹ ਤੋਂ ਪਹਿਲਾਂ ਪਹਿਲਾਂ ਜਾਂ ਜਿਹੜਾ ਦੋਸ਼ੀ ਹੈ ਉਹਨੂੰ ਫੜ ਕੇ ਸੀਖਾਂ ਦੇ ਮਗਰ ਘੱਲਿਆ ਜਾਵੇ, ਕਿਉਂਕਿ ਐਡੇ ਐਡੇ ਜਿਹੜੇ ਫਰਾਡ ਕਰਦਾ ਗਾ, ਐਡੇ ਐਡੇ ਡਾਕੇ ਮਾਰਦੇ ਆੜ੍ਹਤੀਏ, ਜੇ ਉਹਨਾਂ ਨੂੰ ਇੱਕ ਦੋ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਫਿਰ ਹੋਰ ਆੜ੍ਹਤੀਆਂ ਦੇ ਵੀ ਕੰਨ ਹੋ ਜਾਣ, ਠੱਗਿਆ ਜਿਹੜੀਆਂ ਲੋਕ ਠੱਗੀਆਂ ਦੇ ਸ਼ਿਕਾਰ ਹੁੰਦੇ ਆ ਉਹ ਬਚ ਰਹਿਣ। ਇਸ ਕਰਕੇ ਸਤਾਰਾਂ ਤਰੀਕ ਨੂੰ ਅਸੀਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਘੁੰਮਣ ਵਾਲਾ ਟੋਲ ਪਲਾਜ਼ਾ ਉੱਥੇ ਧਰਨਾ ਚੱਲ ਰਿਹਾ ਆਪਣਾ, ਉਹਦੇ ਤੇ ਆਪਾਂ ਦਸ ਵਜੇ ਇਕੱਠੇ ਹੋ, ਉੱਥੋਂ ਕਾਫਲੇ ਦੇ ਰੂਪ ਦੇ ਵਿੱਚ ਆਪਾਂ ਜਿਹੜਾ ਮੌੜ ਥਾਣੇ ਦਾ ਘਿਰਾਓ ਕਰਨ ਲਈ ਕਾਮਯਾਬ ਹੋ ਸਕੀਏ।